ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਆਏ ਦਿਨ ਅਵਾਰਾ ਪਸ਼ੂਆਂ ਕਰਕੇ ਹਾਦਸੇ ਵਾਪਰਦੇ ਰਹਿੰਦੇ ਹਨ ਅਤੇ ਅਨੇਕਾਂ ਲੋਕ ਆਪਣੀ ਜਾਨ ਗਵਾ ਦਿੰਦੇ ਹਨ ਤੇ ਵੱਡੇ ਨੁਕਸਾਨ ਹੋ ਜਾਂਦੇ ਆ। ਹੁਣ ਤਾਜ਼ਾ ਮਾਮਲਾ balachour ਤੋਂ ਸਾਹਮਣੇ ਆ ਰਿਹਾ, ਪਰ ਲੋਕ ਇਹ ਸਵਾਲ ਪੁੱਛਦੇ ਆ ਕਿ ਕਾਉਸੈਸ ਦੇ ਨਾਮ ਤੇ ਸਰਕਾਰਾਂ ਵੱਲੋਂ ਸਾਡੇ ਤੋਂ ਵੱਖ-ਵੱਖ ਵਸਤੂਆਂ ਉੱਤੇ ਅਨੇਕਾਂ ਟੈਕਸ ਲਏ ਜਾਂਦੇ ਆ, ਪਰ ਜੇ ਫਿਰ ਵੀ ਹਾਲਾਤ ਇਹ ਹਨ ਕਿ ਆਏ ਦਿਨ ਅਵਾਰਾ ਪਸ਼ੂਆਂ ਕਰਕੇ ਹਾਦਸੇ ਹੁੰਦੇ ਆ ਤਾਂ ਟੈਕਸ ਦੀ ਰਕਮ ਜਾਂਦੀ ਕਿੱਥੇ ਆ? ਹੁਣ ਤਾਜ਼ਾ ਮਾਮਲਾ balachour ਦੇ ਨੇੜੇ ਪੈਂਦੇ ਪਿੰਡ ਸੁੱਧਾ ਮਾਜਰਾ ਤੋਂ ਸਾਹਮਣੇ ਆ ਰਿਹਾ, ਜਿੱਥੇ ਅਵਾਰਾ ਪਸ਼ੂ ਕਰਕੇ ਇੱਕ ਮਹਿੰਦਰਾ XUV ਤਿੰਨ ਸੌ ਗੱਡੀ ਜਿਹੜੀ ਹੈ ਉਹ ਪਲਟ ਜਾਂਦੀ ਹੈ। ਦੱਸ ਦਈਏ ਕਿ ਇਹ ਹਾਦਸਾ ਸੁੱਧਾ ਮਾਜਰਾ ਪਿੰਡ ਦੇ ਨਜ਼ਦੀਕ ਹੋਇਆ ਤੇ ਕਾਰਨ ਜਿਹੜਾ ਪਿੰਡ ਵਾਸੀਆਂ ਨੇ ਦੱਸਿਆ ਕਿ ਅਵਾਰਾ ਪਸ਼ੂ ਜਿਹੜਾ ਗੱਡੀ ਦੇ ਸਾਹਮਣੇ ਅਚਾਨਕ ਆ ਜਾਂਦਾ ਹੈ ਤੇ ਡਰਾਈਵਰ ਵੱਲੋਂ ਯਕਦਮ ਬ੍ਰੇਕ ਲਾਈ ਜਾਂਦੀ ਹੈ, ਜਿਸ ਤੋਂ ਬਾਅਦ ਗੱਡੀ ਬੇਕਾਬੂ ਹੋ ਕੇ ਪਹਿਲਾਂ ਡਿਵਾਈਡਰ ਵਿੱਚ ਵੱਜਦੀ ਹੈ ਤੇ ਉਸ ਤੋਂ ਬਾਅਦ ਪਲਟੀਆਂ ਖਾਂਦੀ ਹੋਈ ਪਲਟ ਜਾਂਦੀ ਹੈ। ਗੱਡੀ ਦਾ ਨੰਬਰ ਹੈ P B zero ਅੱਠ F F ਬੱਤੀ ਤੇਰਾਂ ਤੇ ਕਾਰ ਵਿੱਚ ਪੰਜ ਵਿਅਕਤੀ ਡਰਾਈਵਰ ਸਮੇਤ ਸਵਾਰ ਸਨ ਅਤੇ ਪਿੰਡ ਵਾਸੀਆਂ ਵੱਲੋਂ ਦੱਸਿਆ ਜਾ ਰਿਹਾ ਕਿ ਜਿਹੜੇ ਵਿਅਕਤੀ ਗੱਡੀ ਵਿੱਚ ਸਵਾਰ ਸਨ ਇਹ ਬਾਬਾ ਬਕਾਲਾ ਸਾਹਿਬ ਮਹਿਤਾ ਚੌਂਕ ਤੋਂ ਨਾਲਾਗੜ੍ਹ ਹਿਮਾਚਲ ਪ੍ਰਦੇਸ਼ ਨੂੰ ਜਾ ਰਹੇ ਸਨ ਤੇ ਜਦ ਇਹ ਪਿੰਡ ਸੁੱਧਾ ਮਾਜਰਾ ਨਜ਼ਦੀਕ ਪਹੁੰਚਦੇ ਆ ਤਾਂ ਅਵਾਰਾ ਪਸ਼ੂ ਇੱਕਦਮ ਗੱਡੀ ਮੂਹਰੇ ਆ ਜਾਂਦਾ ਹੈ, ਜਿਸ ਦੇ ਕਰਕੇ ਹਾਦਸਾ ਵਾਪਰਿਆ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਐਸਐਫ ਫੋਰਸ ਤੱਕ ਇਨਫੋਰਮੇਸ਼ਨ ਪਹੁੰਚਾਈ ਜਾਂਦੀ ਹੈ ਤੇ ਐਸਐਸਐਫ ਫੋਰਸ ਦੇ ਇੰਚਾਰਜ ਪ੍ਰਵੀਨ ਕੁਮਾਰ ਆਪਣੀ ਟੀਮ ਨਾਲ ਮੌਕੇ ਤੇ ਪਹੁੰਚਦੇ। ਉਹਨਾਂ ਨੇ ਕਿਹਾ ਕਿ ਜਿਹੜੇ ਕਾਰ ਸਵਾਰ ਸਨ, ਗੱਡੀ ਵਿੱਚ ਸਵਾਰ ਵਿਅਕਤੀ ਸਨ, ਉਹਨਾਂ ਦਾ ਬਾਲ-ਬਾਲ ਬਚਾਅ ਹੋ ਗਿਆ। ਉਹਨਾਂ ਨੇ ਲੋਕਾਂ ਨੂੰ ਹਦਾਇਤ ਦਿੱਤੀ ਹੈ ਕਿ ਗੱਡੀ ਦੀ ਸਪੀਡ ਧੀਮੀ ਹੋਣੀ ਚਾਹੀਦੀ ਹੈ ਤਾਂ ਜੋ ਹਾਦਸੇ ਨਾ ਵਾਪਰਨ। ਪਰ ਆਮ ਲੋਕ ਇਹ ਸਵਾਲ ਪੁੱਛਦੇ ਆ, ਆਮ ਲੋਕ ਸਰਕਾਰਾਂ ਤੋਂ ਸਵਾਲ ਪੁੱਛਦੇ ਆ ਕਿ ਸੜਕਾਂ ਟੋਇਆਂ ਨਾਲ ਭਰੀਆਂ ਹਨ, ਸੜਕਾਂ ਤੇ ਥਾਂ ਥਾਂ ਤੇ ਟੋਏ ਹਨ ਤੇ ਗੱਡੀ ਮਾੜੀ ਜਿਹੀ ਸਪੀਡ ਫੜਦੀ ਹੈ ਤਾਂ ਅਚਾਨਕ ਅਵਾਰਾ ਪਸ਼ੂ ਸਾਹਮਣੇ ਆ ਜਾਂਦੇ ਹਨ। ਨੋ ਡਾਊਟ ਸਾਨੂੰ ਬੇਸਿਕ ਰੂਲਸ ਫੋਲੋ ਕਰਨੇ ਚਾਹੀਦੇ ਹਨ, ਸਪੀਡ ਲਿਮਟਿਡ ਹੋਣੀ ਚਾਹੀਦੀ ਹੈ। ਜੇਕਰ ਕਾਉਸੈਸ ਦੇ ਨਾਮ ਤੇ ਅਵਾਰਾ ਪਸ਼ੂਆਂ ਕਰਕੇ ਕਰੋੜਾਂ ਰੁਪਈਆ ਸਾਲਾਂ ਦਾ ਟੈਕਸ ਲਿਆ ਜਾਂਦਾ ਹੈ ਤਾਂ ਅਵਾਰਾ ਪਸ਼ੂਆਂ ਦੀ ਸਾਂਭ ਸੰਭਾਲ ਕਿਹਨੇ ਕਰਨੀ ਹੈ? ਇਹ ਆਮ ਲੋਕਾਂ ਦੇ ਸਵਾਲ ਹਨ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਆਪਣਾ ਨਾਮ ਜੀ?
ਨਾਮ ਵਰਿੰਦਰ ਸਿੰਘ ਭਾਜੀ।
ਭਾਈ, ਕਿਆ ਗੱਲਬਾਤ ਹੋਈ ਸਿੱਧੇ ਮਾਰੇ ਤੇ?
ਭਾਈ ਆ ਪਸ਼ੂਆਂ ਕਰਕੇ ਜੀ ਸਾਰਾ ਕੁਝ ਹੋ ਰਿਹਾ ਜੀ, ਇਹ ਜਾਨੀ ਨੁਕਸਾਨ ਵੀ ਹੋ ਸਕਦਾ ਪਸ਼ੂਆਂ ਦੀ, ਕੋਈ ਦੂਆ ਨਹੀਂ ਹੈਗੀ ਜੀ, ਫੈਸਿਲਿਟੀ ਨਹੀਂ ਹੈਗੀ ਜੀ ਇੱਥੇ ਕੋਈ ਵੀ ਹਾਈਵੇ 'ਤੇ। ਅਤੇ ਉਹ ਪਸ਼ੂ ਹੁਣ ਕਾਰਨ ਜੀ ਉਹ ਬੱਚਾ ਹਾਲੇ ਵੀ ਸਾਹਮਣੇ ਬੈਠਾ ਜੀ, ਉਹ ਗੱਭੇ ਹਾਈਵੇ 'ਤੇ, ਅਤੇ ਗੱਡੀ ਆ ਰਹੀ ਅਤੇ ਗੱਡੀ ਦੇ ਮੂਹਰੇ ਯਕਦਮ ਬੱਛਾ ਆ ਗਿਆ ਅਤੇ ਯਕਦਮ ਗੱਡੀ ਵੱਟ ਹੋ ਕੇ ਇੱਧਰ ਪਿੱਛੇ ਪਲਟ ਗਈ ਜੀ।
ਇਹ accident ਹੋਣ ਦਾ ਕਾਰਨ ਕਿਆ ਸੀਗਾ? ਕਹਿੰਦੇ ਗੱਡੀਆਂ ਨੇ ਬਹੁਤ ਅਹ, ਬਾਜੇ ਖਾਧੀਆਂ ਗੱਡੀਆਂ ਨੇ।
ਹਾਂਜੀ ਭਾਜੀ, ਗੱਡੀ ਨੇ ਬਾਜੀਆਂ ਖਾਧੀਆਂ, ਗੱਡੀ ਵਿੱਚ ਪੰਜ ਸਵਾਰ ਸੀਗੇ, ਚਲੋ ਸਹੀ ਸਲਾਮਤ ਆ, ਬਚਾਇਆ ਸੱਟਾਂ ਚੋਟਾਂ 'ਤੇ ਉਹਨਾਂ ਦਾ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਵੈਸੇ, ਪਰ ਗੱਡੀ ਦੀ ਹਾਲਤ ਹੈ ਨਹੀਂ ਜੀ ਜੈਸੇ ਜੀ ਹਾਲਤ ਹੋਈ ਹੈ ਦੇਖੋ।
ਪੁਲਿਸ ਮੌਕੇ ਤੇ ਪਹੁੰਚੀ?
ਪੁਲਿਸ ਨਹੀਂ ਜੀ ਹਲੇ ਹੁਣੇ ਆਈ ਸੀਗੀ ਘੰਟਾ ਕੁ ਪਹਿਲਾਂ ਜੀ ਪੁਲਿਸ ਆਈ, ਘੰਟੇ ਕੁ ਬਾਅਦ ਆਈ ਜੀ।
ਪਹਿਲਾਂ ਨਹੀਂ ਆਈ ਪੁਲਿਸ?
ਪਹਿਲਾਂ ਕੋਈ ਨਹੀਂ ਆਇਆ ਜੀ, ਪਹਿਲਾਂ ਸਾਰੇ ਪਿੰਡ ਵਾਲਿਆਂ ਨੇ ਰਲ ਕੇ, ਕੋਲ ਆਂਢੀਆਂ ਗੁਆਂਢੀਆਂ ਨੇ ਸਾਰਿਆਂ ਨੇ ਨਾਲ ਰਲ ਕੇ ਬੰਦੇ ਕਢਾਏ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ, ਆ ਬੱਚੇ ਬੁੱਛੇ ਸਾਰੇ ਇਹਨਾਂ ਦੇ ਦੂਆ ਕਰਿਆ ਜਾਵੇ ਅਤੇ ਰਿਕਵਰੀ ਕਰੀ ਜਾਵੇ ਇਹਨਾਂ ਦੇ ਸਾਰਿਆਂ 'ਤੇ, ਅਤੇ ਜਾਲੀਆਂ ਜੂਲੀਆਂ ਲਾਈਆਂ ਜਾਵੇ ਜੋ ਕਿ ਜਾਨੀ ਜਾਨੀ ਨੁਕਸਾਨ ਹਰ ਵੇਲੇ ਬਚ ਸਕੇ।
ਇਹਦੇ ਵਿੱਚ ਬੰਦੇ ਸੀ ਸਾਰੇ ਜਾਂ ਫੀਮੇਲ ਬੈਠੇ ਸੀ?
ਸਾਰੇ ਬੰਦੇ ਸੀ ਭਾਅ ਜੀ।
ਤੁਹਾਡਾ ਨਾਮ ਜੀ?
ਸੁੱਚਾ ਸਿੰਘ ਜੀ।
ਕੀ ਗੱਲਬਾਤ ਹੋਈ? ਪਤਾ ਲੱਗਿਆ ਸੁੱਧੇ ਮਾਰੇ accident ਹੋਇਆ ਜੀ।
ਹਾਂਜੀ ਹਾਂਜੀ।
ਕਿੱਦਾਂ ਹੋਇਆ, ਇਹ ਜਾਣਕਾਰੀ ਦਿਓ ਜੀ।
ਭਾਈ ਜਾਨਵਰ ਆ ਗਿਆ ਤਾ ਜੀ, ਬੌਲਦ ਜਿਹਾ।
ਹਾਂ।
ਉਦੋਂ ਕੰਟਰੋਲ ਨਹੀਂ ਹੋਇਆ, ਬ੍ਰੇਕ ਵੱਜੀ ਤੇ ਗੱਡੀ ਕੰਟਰੋਲ ਨਹੀਂ ਹੋਈ, ਸਿੱਧੀ ਆ ਵੜੀ।
ਹੂੰ ਪਤਾ ਲੱਗਿਆ ਕਹਿੰਦੇ ਗੱਡੀ ਬਾਜੇ ਖਾਂਦੇ ਖਾਂਦੇ ਇੱਥੇ ਗਿਰੀ ਆ ਗਈ।
ਹਾਂਜੀ, ਬਾਜੀਆਂ ਖਾਂਦੀ ਡਿੱਗੀ ਜੀ।
ਤੇ ਗੱਡੀ ਕਿੱਥੋਂ ਆ ਰਹੀ ਸੀ ਇਹ?
ਇਹ ਆਪਣੇ balachour ਵੱਲ ਤੇ ਆ ਜੀ, ਹੁਸ਼ਿਆਰਪੁਰ ਵੱਲ ਤੇ।
ਜਾਣਾ ਕਿੱਥੇ ਸੀ ਇਹਨਾਂ ਨੇ ਪਤਾ ਕੁਛ?
ਚੰਡੀਗੜ੍ਹ ਵੱਲ ਜਾਣਾ ਤਾ ਜੀ।
ਤੇ ਕਾਰ ਵਿੱਚ ਕਿੰਨੇ ਸਵਾਰ ਸੀਗੇ?
ਪੰਜ ਜੀ।
ਸੱਟਾਂ ਚੋਟਾਂ ਉਹਨਾਂ ਦੇ ਕੋਈ ਬਚਾਅ?
ਬਚਾਅ ਹੋ ਗਿਆ ਜੀ, ਸੱਟਾਂ ਚੋਟਾਂ ਤਾਂ ਥੋੜ੍ਹੀਆਂ ਲੱਗੀਆਂ, ਬਚਾਅ ਹੋ ਗਿਆ ਜੀ।
ਕੀ ਕਹਿਣਾ ਚਾਹੁੰਦੇ ਹੋ, ਜਿੱਦਾਂ ਪਸ਼ੂ, ਜਿੱਦਾਂ ਐਨ ਐਚ ਹਾਈਵੇ ਹੈ, ਨੈਸ਼ਨਲ ਹਾਈਵੇ, ਉਹਦੇ ਵਿੱਚ ਪਸ਼ੂ ਆਮ ਦੇਖਣ ਵਿੱਚ ਮਿਲ ਰਹੇ ਆ, ਘੁੰਮਦੇ ਨਜ਼ਰ ਆ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਬਹੁ ਇਹ ਆਪਣੇ ਬ ਜਾਨਵਰ ਪਸ਼ੂ ਤੇ ਜੀ, ਬੌਲਦ ਜਿਹੇ ਹੁੰਦੇ ਬੱਚੇ ਉਹਦੇ।